ਅੰਬ ਖਾ ਲੈਂਦੇ ਹਾਂ, ਗੁਠਲੀ ਸੁੱਟ ਦਿੰਦੇ ਹਾਂ, ਅੰਬ ਖਾ ਲੈਂਦੇ ਹਾਂ, ਗੁਠਲੀ ਸੁੱਟ ਦਿੰਦੇ ਹਾਂ। ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਐਂਟੀਆਕਸੀਡੈਂਟ ਹੁੰਦਾ ਵਾ, ਜਿਹਦੇ ਕਰਕੇ ਤਣਾਅ ਨੂੰ, ਯਾਨੀ ਕਿ ਜਿਹੜੀ ਸਟ੍ਰੈਸ ਦੀ ਪ੍ਰੋਬਲਮ, ਪੁਰਾਣੇ ਬਜ਼ੁਰਗ ਆ ਉਹਨਾਂ ਨੂੰ ਤਾਂ ਪਤਾ ਹੋਣਗੇ ਇਹਨਾਂ ਦੇ ਫਾਇਦੇ, ਕਿਉਂਕਿ ਉਹ ਅਚਾਰ ਦੇ ਵਿੱਚ ਵੀ ਉਹ ਗਿੜਕ ਪਾਉਂਦੇ ਹੁੰਦੇ ਸੀਗੇ। ਯਾਨੀ ਕਿ ਇਹਦਾ ਤੇਲ ਆ ਉਹ ਬਹੁਤ ਹੀ ਜ਼ਿਆਦਾ ਮਹਿੰਗਾ ਮਿਲਦਾ ਵਾ। ਤੇ ਜੇਕਰ ਤੁਸੀਂ ਇਹਦਾ ਪਾਊਡਰ ਨਹੀਂ ਬਣਾਉਣਾ ਤੇ ਤੁਸੀਂ ਇਹਦਾ ਤੇਲ ਵੀ ਕਢਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਇੱਕ ਆਪਾਂ ਖਾਸ ਨਿੱਕੀ ਜਿਹੀ ਜਾਣਕਾਰੀ, ਜਿਹੜੀ ਕਿ ਆਪਣੇ ਵਾਸਤੇ ਬਹੁਤ ਹੀ ਜ਼ਿਆਦਾ ਕੀਮਤੀ ਆ। ਤੇ ਆਪਾਂ ਕੀ ਕਰਦੇ ਆ ਲੋਕ, ਜਿਵੇਂ ਤੁਹਾਨੂੰ ਪਤਾ ਅੱਜ ਕੱਲ੍ਹ ਹੁਣ ਗਰਮੀ ਆ ਗਈ ਆ ਤੇ ਗਰਮੀ ਦੇ ਵਿੱਚ ਸੀਜ਼ਨ ਹੁੰਦਾ ਜੀ ਅੰਬ ਦਾ। ਅੰਬ ਮੈਨੂੰ ਲੱਗਦਾ ਕਿ ਹਰ ਇੱਕ ਇਨਸਾਨ ਨੂੰ ਪਸੰਦ ਆ, ਹੋ ਸਕਦਾ ਕਿਸੇ ਇੱਕ ਅੱਧੇ ਨੂੰ ਨਾ ਪਸੰਦ ਹੋਵੇ, ਪਰ ਹਰ ਇੱਕ ਇਨਸਾਨ ਨੂੰ, ਚਾਹੇ ਉਹ ਖਾਣ ਵਾਲਾ ਅੰਬ ਹੋਵੇ, ਚਾਹੇ ਉਹ ਚੂਪਣ ਵਾਲਾ ਅੰਬ ਹੋਵੇ, ਚਾਹੇ ਅਚਾਰੀ ਅੰਬ ਹੋਵੇ, ਚਾਹੇ ਕੱਟ ਕੇ ਖਾਣ ਵਾਲਾ ਅੰਬ ਹੋਵੇ, ਕਿਸੇ ਵੀ ਕਿਸਮ ਦਾ ਅੰਬ ਹੋਵੇ, ਹਰ ਇੱਕ ਨੂੰ ਜ਼ਰੂਰ ਪਸੰਦ ਹੁੰਦਾ। ਤੇ ਆਪਾਂ ਕੀ ਕਰਦੇ ਹਾਂ, ਅੰਬ ਲੈ ਕੇ ਆਉਂਦੇ ਹਾਂ, ਅੰਬ ਖਾ ਖਾ ਕੇ ਤੇ ਕੀਮਤੀ ਚੀਜ਼ ਜਿਹੜੀ ਉਹ ਆਪਾਂ ਸੁੱਟ ਦਿੰਦੇ ਹਾਂ। ਪਹਿਲਾਂ ਆਪਾਂ ਅੰਬ ਖਾਂਦੇ ਹਾਂ। ਕਈ ਲੋਕ ਜਿਵੇਂ ਕੱਚੇ ਅੰਬ ਲੈ ਕੇ ਆਉਂਦੇ ਆ, ਉਹਦਾ ਅਚਾਰ ਵੀ ਬਣਾਉਂਦੇ ਆ, ਫਿਰ ਉਹਦੀ ਚਟਨੀ ਵੀ ਬਣਾਉਂਦੇ ਆ, ਮੁਰੱਬੇ ਵੀ ਬਣਾਉਂਦੇ ਆ, ਕਈ ਸਬਜ਼ੀ ਵੀ ਬਣਾਉਂਦੇ ਆ, ਕਈ ਕੁਛ ਜਿਹੜਾ ਉਹਦਾ ਤਿਆਰ ਕਰਦੇ ਆ। ਤੇ ਜ਼ਿਆਦਾਤਰ ਲੋਕੀ ਅਚਾਰ ਦੇ ਵਿੱਚ ਵੀ ਐਂ ਕਰਦੇ ਆ ਵੀ ਉੱਪਰੋਂ ਉਹਦਾ ਛਿਲਕਾ ਉਤਾਰ ਕੇ ਉਹਦਾ ਅਚਾਰ ਬਣਾ ਲੈਂਦੇ ਆ, ਜਿਹੜੀ ਉਹਦੀ ਗਿੜਕ ਆ ਉਹ ਸੁੱਟ ਦਿੰਦੇ ਆ। ਜਦ ਕਿ ਅੰਬ ਨਾਲੋਂ ਵੱਧ ਫਾਇਦੇ ਜਿਹੜੇ ਆ ਉਹ ਗਿੜਕ ਦੇ ਵਿੱਚ ਹੁੰਦੇ ਆ, ਬਹੁਤ ਹੀ ਜ਼ਿਆਦਾ ਫਾਇਦੇ ਹੁੰਦੇ ਆ। ਇਸਦੀ ਗੁਠਲੀ ਜਿਹੜੀ ਅੰਦਰ ਹੁੰਦੀ ਹੈ ਨਾ, ਗਿੜਕ ਦੇ ਵਿੱਚ ਵੀ ਇੱਕ ਜਿਹੜੀ ਆਪਾਂ ਉੱਤੋਂ ਸਖਤ ਜਿਹੜਾ ਖੋਲ ਜਿਹਾ ਖੋਲਦੇ ਆ, ਉਹਦੇ ਵਿੱਚ ਇੱਕ ਗਿੜਕ ਹੁੰਦੀ ਆ। ਇਹ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ, ਜਿਹੜੀਆਂ ਆਪਾਂ ਉਹ ਗਿੜਕਾਂ ਵਾ ਉਹ ਸਾਰੀਆਂ ਕੱਢ ਲਈਆਂ ਸੀਗੀਆਂ, ਕਿਉਂਕਿ ਆਪਾਂ ਨੂੰ ਆਰਡਰ ਆਇਆ ਸੀਗਾ ਬਿਨਾਂ ਗਿੜਕ ਵਾਲੇ ਅਚਾਰ ਦਾ। ਤੇ ਉਹ ਸਾਰਾ ਕੱਟ ਕੇ ਪਹਿਲਾਂ ਆਪਾਂ ਅੰਬ ਦੇ ਬਾਅਦ ਦੇ ਵਿੱਚ ਉਹ ਗਿੜਕਾਂ ਜਿਹੜੀਆਂ ਕੱਢ ਲਈਆਂ। ਗਿੜਕਾਂ ਕੱਢਣ ਤੋਂ ਬਾਅਦ ਫਿਰ ਉਹਨੂੰ ਚੰਗੀ ਤਰ੍ਹਾਂ ਆਪਾਂ ਵਾਸ਼ ਕਰ ਲਿਆ ਸੀਗਾ। ਵਾਸ਼ ਕਰਕੇ ਫਿਰ ਉਹਨੂੰ ਆਪਾਂ ਸੁੱਕਣੇ ਰੱਖ ਦਿੱਤਾ ਸੀਗਾ। ਤੁਸੀਂ ਸੁੱਕਣ ਵਾਸਤੇ ਚਾਹੇ ਤਾਂ ਉਹਨੂੰ ਕੱਦੂਕਸ਼ ਕਰ ਸਕਦੇ ਹੋ, ਚਾਹੇ ਛੋਟੇ ਛੋਟੇ ਕੱਟ ਸਕਦੇ ਹੋ, ਨਹੀਂ ਤੇ ਵੱਡੇ ਵੱਡੇ ਪਾਰਟ ਵੀ ਤੁਸੀਂ ਸੁਕਾ ਸਕਦੇ ਹੋ ਜੇਕਰ ਤੁਹਾਡੇ ਕੋਲ ਜ਼ਿਆਦਾ ਖੁੱਲ੍ਹਾ ਟਾਈਮ ਹੈਗਾ। ਤੇ ਮੈਂ ਛੋਟੇ ਛੋਟੇ ਪਾਰਟਾਂ ਦੇ ਵਿੱਚ ਉਹਨੂੰ ਕੱਟ ਦਿੱਤਾ ਸੀਗਾ ਤੇ ਉਹ ਜਿਹੜੇ ਬਹੁਤ ਜਲਦੀ ਸੁੱਕ ਗਏ ਸੀਗੇ। ਤੇ ਹੁਣ ਦੇਖੋ ਸੁੱਕੇ ਹੋਏ ਆ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਰਗੜ ਲੈਂਦੇ ਆ। ਤੇ ਆਪਾਂ ਇਹਦੇ ਸਾਰੇ ਗੁਣ ਦੱਸਦੇ ਆ ਵੀ ਕਿੰਨੀ ਬਹੁਮੁੱਲੀ ਚੀਜ਼ ਆ ਜਿਹੜੀ ਆਪਾਂ ਕੂੜੇ ਦੇ ਵਿੱਚ ਸੁੱਟੀ ਜਾਂਦੇ ਆ। ਅੰਬ ਖਾ ਲੈਂਦੇ ਆ, ਗੁਠਲੀ ਸੁੱਟ ਦਿੰਦੇ ਆ, ਅੰਬ ਖਾ ਲੈਂਦੇ ਆ, ਗੁਠਲੀ ਸੁੱਟ ਦਿੰਦੇ ਆ, ਯਾਨੀ ਕਿ ਕੀਮਤੀ ਚੀਜ਼ ਜਿਹੜੀ ਆਪਾਂ ਸੁੱਟੀ ਜਾਂਦੇ ਆ, ਇਕੱਲਾ ਅੰਬ ਜਿਹੜਾ ਆਪਾਂ ਖਾ ਲੈਂਦੇ ਆ। ਇਹ ਜਿਹੜੀ ਗੁਠਲੀ ਦੇ ਬਹੁਤ ਜ਼ਿਆਦਾ ਫਾਇਦੇ ਆ। ਤੇ ਪੁਰਾਣੇ ਬਜ਼ੁਰਗ ਆ ਉਹਨਾਂ ਨੂੰ ਤਾਂ ਪਤਾ ਹੋਣਗੇ ਇਹਨਾਂ ਦੇ ਫਾਇਦੇ, ਕਿਉਂਕਿ ਉਹ ਅਚਾਰ ਦੇ ਵਿੱਚ ਵੀ ਉਹ ਗਿੜਕ ਪਾਉਂਦੇ ਹੁੰਦੇ ਸੀਗੇ, ਫਿਰ ਉਹਦਾ ਚੂਰਨ ਵੀ ਬਣਾ ਕੇ ਰੱਖਦੇ ਹੁੰਦੇ ਸੀਗੇ। ਇਹਦਾ ਚੂਰਨ ਜਿਹੜਾ ਬਹੁਤ ਫਾਇਦੇਮੰਦ ਹੁੰਦਾ। ਇਹਨਾਂ ਗੁਠਲੀਆਂ ਨੂੰ ਸੁੱਟਿਆ ਨਾ ਕਰੋ। ਆਮ ਹੀ ਆਪਾਂ ਤੁਹਾਨੂੰ ਆਪਣੀਆਂ ਅਚਾਰ ਵਾਲੀਆਂ ਵੀਡੀਓ ਦੇ ਵਿੱਚ ਵੀ ਦੱਸਿਆ ਵੀ ਅਸੀਂ ਅਚਾਰ ਦੇ ਵਿੱਚ ਉਹਨੂੰ ਪਾ ਕੇ ਰੱਖਦੇ ਹਾਂ। ਤੇ ਉਹ ਤੇ ਇੱਕ ਨਿੱਕਾ ਜਿਹਾ ਫਾਇਦਾ ਤੁਹਾਨੂੰ ਦੱਸਿਆ ਨਾ ਵੀ ਜਦੋਂ ਕਿਸੇ ਦਾ ਪੇਟ 'ਚ ਦਰਦ ਹੁੰਦੀ ਹੈ ਤਾਂ ਤੁਸੀਂ ਉਹਨੂੰ ਕੱਢ ਕੇ ਖਾ ਸਕਦੇ ਹੋ। ਪਰ ਇਹਦੇ ਅੱਜ ਆਪਾਂ ਤੁਹਾਨੂੰ ਹੋਰ ਕਈ ਫਾਇਦੇ ਦੱਸਾਂਗੇ ਵੀ ਇਹ ਕਿੰਨਾ ਕੀਮਤੀ ਹੁੰਦਾ ਵਾ। ਇਹ ਤੁਸੀਂ ਦੇਖ ਸਕਦੇ ਹੋ, ਦੇਖੋ ਇਹ ਵਾਲਾ ਆਪਾਂ ਚੂਰਨ ਤਿਆਰ ਕਰ ਲਿਆ ਇਹਦਾ।
ਯਾਨੀ ਕਿ ਇਹਦਾ ਪਾਊਡਰ ਤਿਆਰ ਕਰ ਲਿਆ। ਇਹ ਅਜੇ ਚੂਰਨ ਦੇ ਰੂਪ 'ਚ ਨਹੀਂ ਆ, ਇਹ ਪਾਊਡਰ ਦੇ ਰੂਪ 'ਚ ਹੀ ਆ, ਕਿਉਂਕਿ ਇਹਨੂੰ ਕਿਸੇ ਵੀ ਤਰੀਕੇ ਤੁਸੀਂ ਇਸਤੇਮਾਲ ਕਰ ਸਕਦੇ ਹੋ। ਜੇਕਰ ਤੁਸੀਂ ਇਹਦਾ ਚੂਰਨ ਬਣਾਉਣਾ ਤੇ ਤੁਸੀਂ ਇਹ ਗੁਠਲੀਆਂ ਦੇ ਵਿੱਚ ਥੋੜਾ ਜਿਹਾ ਕਾਲਾ ਨਮਕ ਪਾ ਕੇ ਤੇ ਤੁਸੀਂ ਉਹਦਾ ਚੂਰਨ ਵੀ ਤਿਆਰ ਕਰ ਸਕਦੇ ਹੋ। ਜਦੋਂ ਤੁਹਾਡੇ ਪੇਟ ਦੇ ਵਿੱਚ ਕਿਤੇ ਗੈਸ ਬਣੇ, ਚਾਹੇ ਦਸਤ ਲੱਗਣ ਤੁਹਾਨੂੰ, ਚਾਹੇ ਪੇਟ ਦੇ ਵਿੱਚ ਫਾਰਾ ਰਵੇ, ਤੇ ਤੁਸੀਂ ਇਹਦਾ ਚੂਰਨ ਦਾ ਕੋਸੇ ਪਾਣੀ ਦੇ ਨਾਲ ਇੱਕ ਚਮਚ ਦਾ ਸੇਵਨ ਕਰ ਲੈਣਾ ਤੇ ਤੁਹਾਡੀ ਗੈਸ ਜਿਹੜੀ ਉਹ ਸ਼ੂ ਮੰਤਰ ਹੋ ਜਾਣੀ ਆ। ਇਹ ਐਂਟੀਆਕਸੀਡੈਂਟ ਹੁੰਦਾ ਵਾ, ਇਹ ਖੂਨ ਦੇ ਸਰਕੂਲੇਸ਼ਨ ਨੂੰ ਵੀ ਠੀਕ ਕਰਦਾ ਵਾ ਤੇ ਫਾਈਬਰ ਭਰਪੂਰ ਹੁੰਦਾ ਵਾ। ਪੇਟ ਤੁਹਾਡੇ ਦੀ ਪ੍ਰੋਬਲਮ ਕੋਈ ਵੀ ਹੋਵੇ ਉਹਨੂੰ ਠੀਕ ਕਰਦਾ ਵਾ, ਕਬਜ਼ ਨੂੰ ਠੀਕ ਕਰਦਾ ਵਾ। ਇਹ ਆਪਾਂ ਤੁਹਾਨੂੰ ਦੱਸਿਆ ਕਿ ਐਂਟੀਆਕਸੀਡੈਂਟ ਹੁੰਦਾ ਵਾ, ਜਿਹਦੇ ਕਰਕੇ ਤਣਾਅ ਨੂੰ, ਯਾਨੀ ਕਿ ਜਿਹੜੀ ਸਟ੍ਰੈਸ ਦੀ ਪ੍ਰੋਬਲਮ ਜਿਨ੍ਹਾਂ ਨੂੰ ਰਹਿੰਦੀ ਆ, ਉਹਦੇ ਵਾਸਤੇ ਵੀ ਇਹ ਜਿਹੜਾ ਅੰਬ ਦੀ ਗੁਠਲੀ ਦਾ ਪਾਊਡਰ ਆ ਬਹੁਤ ਫਾਇਦੇਮੰਦ ਹੁੰਦਾ ਵਾ। ਫਿਰ ਇਹਦੇ ਨਾਲ ਤੁਹਾਡੀਆਂ ਸਕਿਨ ਦੀਆਂ ਪ੍ਰੋਬਲਮ ਜਿਹੜੀਆਂ ਵਾ ਉਹ ਠੀਕ ਹੋ ਜਾਂਦੀਆਂ। ਕਈਆਂ ਦੇ ਦਾਗ ਪਏ ਹੁੰਦੇ ਨਾ, ਮੁਹਾਸੇ ਜਿਹੇ ਹੋਏ ਹੁੰਦੇ ਮੂੰਹ ਦੇ ਉੱਤੇ ਜਾਂ ਛਾਈਆਂ ਹੁੰਦੀਆਂ ਵਾ, ਉਹ ਵੀ ਇਹ ਜਿਹੜਾ ਪਾਊਡਰ ਆ ਬਹੁਤ ਜਲਦੀ ਠੀਕ ਕਰਦਾ ਵਾ। ਇਹਨੂੰ ਤੁਸੀਂ ਇੱਕ ਚਮਚ ਨੂੰ ਦਹੀਂ ਦੇ ਵਿੱਚ ਥੋੜਾ ਜਿਹਾ ਪਾ ਕੇ, ਤੇ ਇੱਕ ਚਮਚ ਦਹੀਂ ਪਾ ਲੈਣਾ, ਇੱਕ ਚਮਚ ਇਹਦਾ ਪਾ ਲੈਣਾ, ਥੋੜੀ ਜਿਹੀ ਅਲਵੇਰਾ ਪਾ ਲੈਣੀ ਤੇ ਉਹਦੀ ਸਾਰੀ ਜਿਹੜੀ ਆਪਣੇ ਮੂੰਹ ਦੇ ਉੱਤੇ ਤੁਸੀਂ ਲੇਪ ਕਰ ਲੈਣਾ। ਪੰਜ ਦਸ ਮਿੰਟ ਰੱਖ ਕੇ ਫਿਰ ਤੁਸੀਂ ਠੰਡੇ ਪਾਣੀ ਦੇ ਨਾਲ ਜਿਹੜਾ ਇਹਨੂੰ ਵਾਸ਼ ਕਰ ਲੈਣਾ। ਫਿਰ ਤੁਸੀਂ ਦੇਖਿਓ ਦਿਨ ਭਰ ਦਿਨ ਤੁਹਾਡੀ ਜਿਹੜੀਆਂ ਛਾਈਆਂ ਵਾ ਉਹ ਖਤਮ ਹੋ ਜਾਣਗੀਆਂ। ਜਿਹੜੀ ਵਾਲਾਂ ਦੀ ਪ੍ਰੋਬਲਮ ਆ ਉਹਨਾਂ ਨੂੰ ਵੀ ਇਹ ਠੀਕ ਕਰਦਾ ਵਾ। ਜਿਹੜੀ ਸਿੱਕਰੀ ਪਈ ਹੁੰਦੀ ਆ, ਕਿਸੇ ਦੇ ਵਾਲ ਝੜਦੇ ਨੇ, ਜੜ੍ਹਾਂ ਕਮਜ਼ੋਰ ਨੇ, ਉਹਦੇ ਵਾਸਤੇ ਵੀ ਬਹੁਤ ਫਾਇਦੇਮੰਦ ਹੁੰਦਾ। ਦਹੀਂ ਦੇ ਵਿੱਚ ਤੁਸੀਂ ਇਹਨੂੰ ਪਾ ਕੇ ਤੇ ਚੰਗੀ ਤਰ੍ਹਾਂ ਆਪਣੇ ਸਿਰ ਦੇ ਵਿੱਚ ਇਹਦੀ ਜਿਹੜੀਆਂ ਜੜ੍ਹਾਂ ਤੱਕ ਇਹਦੀ ਮਸਾਜ ਕਰ ਲੈਣੀ ਹੈ ਤੇ ਇਹ ਜਿਹੜੇ ਤੁਹਾਡੇ ਵਾਲ ਆ ਉਹਨਾਂ ਨੂੰ ਸਿਲਕੀ ਵੀ ਕਰੂਗਾ, ਫਿਰ ਤੁਹਾਡੀ ਸਿੱਕਰੀ ਦੀ ਪ੍ਰੋਬਲਮ ਵੀ ਠੀਕ ਕਰੂਗਾ, ਜਿਹੜੀ ਜੜ੍ਹਾਂ ਤੋਂ ਟੁੱਟਦੇ ਨੇ ਵਾਲ ਉਹ ਵੀ ਤੁਹਾਡੇ ਜਿਹੜੇ ਠੀਕ ਹੋਣਗੇ। ਇਹਦੇ ਇੰਨੇ ਫਾਇਦੇ ਆ ਕਿ ਹਰ ਇੱਕ ਸ਼ੈਂਪੂ ਦੇ ਵਿੱਚ ਵੀ ਪੈਂਦਾ ਵਾ। ਇਹਦੇ ਤੇਲ ਦੇ ਵੀ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ। ਕਈ ਇਹੋ ਜਿਹੇ ਦੇਸ਼ ਆ ਕਿ ਜਿਹੜੇ ਅੰਬ ਖਾਣ ਵਾਸਤੇ ਨਹੀਂ ਆਪਣੇ ਭਾਰਤ ਤੋਂ ਮੰਗਾਉਂਦੇ, ਸਿਰਫ ਉਹਨਾਂ ਨੇ ਉਹਨਾਂ ਦੀ ਗੁਠਲੀ ਵਾਸਤੇ ਹੀ ਜਿਹੜਾ ਮੰਗਾਉਂਦੇ ਨੇ। ਅਮਰੀਕਾ ਦੇ ਵਿੱਚ ਵੀ ਇਹਦਾ ਤੇਲ ਜਿਹੜਾ ਬਹੁਤ ਮਹਿੰਗਾ ਵਿਕਦਾ ਵਾ। ਫਿਰ ਜਿਹੜੇ ਸ਼ੈਂਪੂ ਵਾਲੀਆਂ ਕੰਪਨੀਆਂ ਵਾ ਉਹ ਵੀ ਇਹਦੀ ਗੁਠਲੀ ਦਾ ਉਹਦੇ ਵਿੱਚ ਸੇਵਨ ਕਰਦੀਆਂ ਨੇ ਸ਼ੈਂਪੂ ਦੇ ਵਿੱਚ। ਜਿਹੜੇ ਆਪਾਂ ਹੇਅਰ ਡੈਂਡਰਫ ਵਾਲੇ ਜਿਹੜੇ ਮਹਿੰਗੇ ਮਹਿੰਗੇ ਆਪਾਂ ਸ਼ੈਂਪੂ ਲੈ ਕੇ ਆਉਂਦੇ ਆ, ਉਹਦੀ ਜਗ੍ਹਾ ਤੇ ਤੁਸੀਂ ਘਰੇਲੂ ਨੁਸਖਾ ਅਪਣਾ ਸਕਦੇ ਹੋ, ਜਿਹਦੇ ਨਾਲ ਤੁਹਾਡਾ ਨੁਕਸਾਨ ਕੋਈ ਨਹੀਂ ਹੋਊਗਾ ਤੇ ਫਾਇਦਾ ਜਿਹੜਾ ਤੁਹਾਡਾ ਵੱਧ ਹੋਊਗਾ। ਫਿਰ ਜਿਹੜੇ ਬਲੱਡ ਸ਼ੂਗਰ ਵਾਲੇ ਆ ਉਹਨਾਂ ਵਾਸਤੇ ਵੀ ਬਹੁਤ ਫਾਇਦੇਮੰਦ ਹੁੰਦਾ ਵਾ, ਉਹਨਾਂ ਦਾ ਬਲੱਡ ਸ਼ੂਗਰ ਜਿਹੜਾ ਉਹ ਕੰਟਰੋਲ ਦੇ ਵਿੱਚ ਕਰਦਾ ਵਾ। ਇਹਦਾ ਸੇਵਨ ਕਰਨ ਵਾਸਤੇ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵਾ ਵੀ ਤੁਸੀਂ ਕੋਸੇ ਪਾਣੀ ਦੇ ਨਾਲ ਇੱਕ ਚਮਚ ਤੁਸੀਂ ਇਹਦਾ ਸੇਵਨ ਕਰ ਸਕਦੇ ਹੋ ਸਵੇਰੇ ਸ਼ਾਮ। ਫਿਰ ਜਿਹੜਾ ਕੈਸਟਰੋਲ ਦੀ ਪ੍ਰੋਬਲਮ ਆ ਉਹਨੂੰ ਵੀ ਇਹ ਜਿਹੜੀ ਗੁਠਲੀ ਠੀਕ ਕਰਦੀ ਆ। ਲੀਵਰ ਦੀ ਕੋਈ ਵੀ ਪ੍ਰੋਬਲਮ ਆ, ਪੇਟ ਦੇ ਅੰਦਰ ਗਰਮੀ ਆ, ਉਹ ਵੀ ਇਹ ਜਿਹੜੀ ਗੁਠਲੀ ਦਾ ਪਾਊਡਰ ਆ ਬਹੁਤ ਫਾਇਦੇਮੰਦ ਹੁੰਦਾ। ਤੇ ਜੇਕਰ ਤੁਸੀਂ ਇਹਦਾ ਪਾਊਡਰ ਨਹੀਂ ਬਣਾਉਣਾ ਤੇ ਤੁਸੀਂ ਇਹਦਾ ਤੇਲ ਵੀ ਕਢਾ ਸਕਦੇ ਹੋ, ਜਿਵੇਂ ਉਹਨਾਂ ਨੂੰ ਗੁਠਲੀਆਂ ਨੂੰ ਕੱਟ ਕੇ ਸੁਕਾ ਕੇ ਤੇ ਤੁਸੀਂ ਇਹਨਾਂ ਦਾ ਤੇਲ ਵੀ ਕਢਵਾ ਸਕਦੇ ਹੋ। ਇਹਨਾਂ ਦਾ ਤੇਲ ਜਿਹੜਾ ਕਈ ਮੈਡੀਸਨ ਦੇ ਵਿੱਚ ਵੀ ਪੈਂਦਾ ਵਾ, ਯਾਨੀ ਕਿ ਇਹਦਾ ਤੇਲ ਆ ਉਹ ਬਹੁਤ ਹੀ ਜ਼ਿਆਦਾ ਮਹਿੰਗਾ ਮਿਲਦਾ ਵਾ। ਕਈਆਂ ਨੂੰ ਇਹ ਪ੍ਰੋਬਲਮ ਹੁੰਦੀ ਹੈ ਨਾ ਵੀ ਉਹਨਾਂ ਦੀ ਪਾਚਨ ਕਿਰਿਆ ਨਹੀਂ ਠੀਕ ਹੁੰਦੀ, ਤੇ ਜੇਕਰ ਤੁਸੀਂ ਇਸ ਪਾਊਡਰ ਦਾ ਸੇਵਨ ਕਰੋਗੇ ਕਾਲੇ ਨਮਕ ਦੇ ਨਾਲ ਤੇ ਤੁਹਾਡੀ ਪਾਚਨ ਜਿਹੜੀ ਸ਼ਕਤੀ ਉਹ ਵੀ ਵਧੂਗੀ, ਪੇਟ ਦੇ ਵਿੱਚ ਕਦੀ ਵੀ ਕੋਈ ਪ੍ਰੋਬਲਮ ਨਹੀਂ ਹੋਊਗੀ। ਯਾਨੀ ਕਿ ਕੁੱਲ ਮਿਲਾ ਕੇ ਜਿਹੜੇ ਨਿੱਕੇ ਜਿਹੇ ਵੇਸਟ ਸੁੱਟਣ ਵਾਲੇ, ਜਿਹਨੂੰ ਆਪਾਂ ਡਸਟਬਿਨ 'ਚ ਸੁੱਟ ਦਿੰਦੇ ਆ, ਉਸ ਗੁਠਲੀ ਦੇ ਪਾਊਡਰ ਦੇ ਇੰਨੇ ਕੁ ਜ਼ਿਆਦਾ ਫਾਇਦੇ ਆ। ਤੇ ਜ਼ਰੂਰੀ ਨਹੀਂ ਕਿ ਕੋਈ ਪ੍ਰੋਬਲਮ ਵੀ ਤੁਹਾਨੂੰ ਹੋਵੇ ਤੇ ਤੁਸੀਂ ਤਾਂ ਹੀ ਇਹਦਾ ਸੇਵਨ ਕਰੋ। ਇਹਨੂੰ ਤੁਸੀਂ ਇਹਦਾ ਸੇਵਨ ਕਰਦੇ ਰਹੋ, ਰੋਟੀ ਖਾਣ ਤੋਂ ਬਾਅਦ ਵੀ ਇੱਕ ਚਮਚ ਦਾ ਜਿਹੜਾ ਤੁਸੀਂ ਸੇਵਨ ਕਰਦੇ ਰਹੋ ਤੇ ਜਿਹੜੀ ਇਮਿਊਨਿਟੀ ਸਿਸਟਮ ਆ ਉਹ ਤੁਹਾਡਾ ਬਹੁਤ ਮਜ਼ਬੂਤ ਹੋਊਗਾ। ਬੱਚਿਆਂ ਦੇ ਅੱਜਕੱਲ੍ਹ ਜਿਹੜਾ ਇਮਿਊਨਿਟੀ ਸਿਸਟਮ ਕਮਜ਼ੋਰ ਹੋ ਰਿਹਾ, ਤੁਸੀਂ ਇਹੋ ਜਿਹਾ ਪਾਊਡਰ ਬਣਾ ਕੇ ਘਰੇ ਰੱਖੋ। ਇਹਨੂੰ ਚੂਰਨ, ਇਹੋ ਜਿਹੇ ਚੂਰਨ ਆਪਾਂ ਮਾਰਕੀਟ ਦੇ ਵਿੱਚੋਂ ਬਣੇ ਬਣਾਏ ਜ਼ਰੂਰ ਲੈ ਕੇ ਆਉਂਦੇ ਹਾਂ ਕਿ ਸਾਡਾ ਪੇਟ ਸਾਫ਼ ਹੋ ਜਾਏ, ਚਾਹੇ ਸਾਨੂੰ ਕਬਜ਼ ਦੀ ਪ੍ਰੋਬਲਮ ਨਾ ਹੋਵੇ, ਚਾਹੇ ਸਾਡੇ ਮੂੰਹ ਤੇ ਕੋਈ ਦਾਗ ਨਾ ਹੋਵੇ, ਚਾਹੇ ਸਾਡੇ ਵਾਲ ਨਾ ਝੜਨ। ਮਹਿੰਗੇ ਮਹਿੰਗੇ ਆਪਾਂ ਪ੍ਰੋਡਕਟ ਲੈ ਕੇ ਆਉਂਦੇ ਹਾਂ, ਪਰ ਇਹ ਜਿਹੜੀ ਚੀਜ਼ ਕੀਮਤੀ ਆ ਇਹਨੂੰ ਆਪਾਂ ਡਸਟਬਿਨ ਦੇ ਵਿੱਚ ਸੁੱਟ ਦਿੰਦੇ ਆ। ਤੇ ਅੱਗੇ ਤੋਂ ਜ਼ਰੂਰ ਇਹ ਧਿਆਨ ਰੱਖਿਓ। ਜੇ ਮੇਰੀ ਗੱਲ ਤੇ ਯਕੀਨ ਨਹੀਂ ਤੇ ਤੁਸੀਂ ਗੂਗਲ ਤੇ ਜਾ ਕੇ ਸਰਚ ਕਰ ਸਕਦੇ ਹੋ ਕਿ ਅੰਬ ਦੀ ਗੁਠਲੀ ਦੇ ਕਿੰਨੇ ਫਾਇਦੇ ਆ ਤੇ ਅੰਬ ਦੇ ਗੁਠਲੀ ਦੇ ਤੇਲ ਦੇ ਕਿੰਨੇ ਫਾਇਦੇ ਆ। ਬਹੁਤ ਹੀ ਤੁਹਾਨੂੰ ਉਹਦੇ ਵਿੱਚ ਵਧੀਆ ਜਾਣਕਾਰੀ ਮਿਲੂਗੀ। ਤੇ ਅੱਜ ਆਪਾਂ ਇਹ ਤੁਹਾਨੂੰ ਦੱਸਿਆ ਕਿ ਜਿਵੇਂ ਹੁਣ ਸੀਜ਼ਨ ਚੱਲਦਾ ਪਿਆ ਵਾ, ਕਈ ਭੈਣਾਂ ਜਿਹੜਾ ਉਹ ਗੁਠਲੀ ਤੋਂ ਬਿਨਾਂ ਜਿਹੜਾ ਅਚਾਰ ਬਣਾਉਂਦੀਆਂ ਨੇ, ਗਿੜਕ ਤੋਂ ਬਿਨਾਂ ਅਚਾਰ ਬਣਾਉਂਦੀਆਂ ਨੇ। ਜੇ ਤੁਸੀਂ ਉਹ ਉੱਤੋਂ ਉਹਦਾ ਗੁੱਦਾ ਉਤਾਰ ਲਿਆ ਤਾਂ ਉਹਦੀ ਜਿਹੜੀ ਗਿੜਕ ਆ ਉਹਨੂੰ ਸੁੱਟਣ ਦੀ ਗਲਤੀ ਨਾ ਕਰਿਓ। ਹੁਣ ਜਿਵੇਂ ਮੌਸਮ ਵਧੀਆ, ਧੁੱਪਾਂ ਵੀ ਲੱਗ ਰਹੀਆਂ, ਤੇ ਤੁਸੀਂ ਇਹਨੂੰ ਸੁਕਾ ਕੇ ਤੇ ਇਹਦਾ ਪਾਊਡਰ ਤਿਆਰ ਕਰਕੇ ਰੱਖ ਸਕਦੇ ਹੋ। ਜਿੰਨੀਆਂ ਆਪਾਂ ਪ੍ਰੋਬਲਮ ਦੱਸੀਆਂ, ਅਜੇ ਵੀਡੀਓ ਬਹੁਤ ਲੰਬੀ ਹੋ ਜਾਣੀ ਜੇ ਜ਼ਿਆਦਾ ਡਿਟੇਲ ਦੇ ਵਿੱਚ ਆਪਾਂ ਇਹਦੀ ਡਿਸਕਸ ਕਰਾਂਗੇ ਕਿ ਜਿੰਨੇ ਵੇਸਟ ਡਸਟਬਿਨ ਸੁੱਟਣ ਵਾਲੀ ਚੀਜ਼ ਦੇ ਫਾਇਦੇ ਆ। ਹੁਣ ਅੱਗੇ ਤੋਂ ਤੁਸੀਂ ਇਹ ਗੁਠਲੀ ਸੁੱਟਣ ਲੱਗੇ ਜ਼ਰੂਰ ਸੋਚੋਗੇ, ਹੁਣ ਅੱਗੇ ਤੋਂ ਤੁਸੀਂ ਗੁਠਲੀ ਸੁੱਟਣ ਲੱਗੇ ਇੱਕ ਵਾਰੀ ਜ਼ਰੂਰ ਸੋਚੋਗੇ ਵੀ ਯਾਰ ਇਹਦੇ ਵਿੱਚ ਇੰਨੇ ਫਾਇਦੇ ਆ, ਕਿਉਂ ਨਾ ਮੈਂ ਵੀ ਇਹਦਾ ਕੋਈ ਫਾਇਦਾ ਚੱਕਾਂ। ਸੋ ਇਸ ਕਰਕੇ ਇਸ ਗੁਠਲੀ ਦੇ ਪਾਊਡਰ ਦਾ ਜਿਹੜਾ ਸੇਵਨ ਆ ਉਹ ਆਪਾਂ ਤੁਹਾਨੂੰ ਦੱਸ ਦਿੱਤਾ ਕਿੱਦਾਂ ਕਿੱਦਾਂ ਕਰਨਾ, ਕਿਹੜੀ ਕਿਹੜੀ ਚੀਜ਼ ਦੇ ਨਾਲ ਤੁਸੀਂ ਕਰਨਾ ਇਹਦਾ ਸੇਵਨ, ਕਿਹੜੀ ਕਿਹੜੀ ਪ੍ਰੋਬਲਮ ਵਾਸਤੇ ਆ। ਸੋ ਆਪਾਂ ਇਹ ਗੁਠਲੀ ਬਾਰੇ ਸਾਰੀ ਤੁਹਾਨੂੰ ਜਾਣਕਾਰੀ ਦੇ ਦਿੱਤੀ ਹੈ ਕਿ ਜਿਹੜੀ ਅੰਬ ਦੀ ਗਿੜਕ ਆ, ਅੱਗੇ ਤੋਂ ਉਹਨੂੰ ਕਦੇ ਵੀ ਨਾ ਤੁਸੀਂ ਸੁੱਟਣ ਦੀ ਗਲਤੀ ਕਰਿਓ ਜੇ। ਬਹੁਤ ਹੀ ਫਾਇਦੇਮੰਦ ਹੁੰਦੀ ਆ, ਇਹਦਾ ਕੋਈ ਨਾ ਕੋਈ ਫਾਇਦਾ ਜ਼ਰੂਰ ਚੱਕਿਓ। ਚਾਹੇ ਤੁਹਾਨੂੰ ਸਕਿਨ ਦੀ ਪ੍ਰੋਬਲਮ ਕੋਈ ਹੋ ਸਕਦੀ ਹੈ, ਉਹਦੇ ਵਾਸਤੇ ਤੁਸੀਂ ਚੱਕ ਸਕਦੇ ਹੋ, ਚਾਹੇ ਵਾਲ ਝੜਨ ਦੀ, ਵਾਲਾਂ ਦੀ ਕੋਈ ਪ੍ਰੋਬਲਮ ਹੋਵੇ ਉਹਦੇ ਵਾਸਤੇ ਵੀ ਤੁਸੀਂ ਠੀਕ ਕਰ ਸਕਦੇ ਹੋ, ਪੇਟ ਦੀ ਪ੍ਰੋਬਲਮ ਹੋਵੇ, ਕੈਸਟਰੋਲ ਦੀ ਪ੍ਰੋਬਲਮ ਹੋਵੇ, ਲੀਵਰ ਦੀ ਪ੍ਰੋਬਲਮ ਹੋਵੇ, ਕਬਜ਼ ਦੀ ਪ੍ਰੋਬਲਮ ਹੋਵੇ, ਚਾਹੇ ਇਮਿਊਨਿਟੀ ਦੀ ਹੋਵੇ ਤੇ ਸ਼ੂਗਰ ਦੀ ਹੋਵੇ, ਜਿੰਨੀਆਂ ਵੀ ਪ੍ਰੋਬਲਮਸ ਇਹ ਆ ਉਹਨਾਂ ਨੂੰ ਇਹ ਜਿਹੜੀ ਗੁਠਲੀ ਠੀਕ ਕਰਦੀ ਆ। ਸੋ ਇਹ ਸੀ ਆਪਾਂ ਜਿਹੜੀ ਅੱਜ ਨਿੱਕੀ ਜਿਹੀ ਤੁਹਾਨੂੰ ਜਾਣਕਾਰੀ ਦੇਣੀ ਹੈ, ਤਾਂ ਨਿੱਕੀ ਜਿਹੀ ਪਰ ਬਹੁਤ ਹੀ ਜ਼ਿਆਦਾ ਕੀਮਤੀ ਆ। ਸੋ ਵੀਡੀਓ ਚੰਗੀ ਲੱਗੀ ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕੁਐਸਟ ਹੈ ਜੀ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਤੇ ਜੇ ਵੀਡੀਓ ਚੰਗੀ ਲੱਗੇ, ਆਪਾਂ ਦੁਬਾਰਾ ਫੇਰ ਤੁਹਾਨੂੰ ਕਹਿੰਦੀ ਆ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਜੀ। ਜੇ ਇਹ ਸਾਰਿਆਂ ਤੱਕ ਜਾਣਕਾਰੀ ਪਹੁੰਚਣੀ ਚਾਹੀਦੀ ਆ ਕਿ ਕੋਈ ਵੀ ਅੱਜ ਤੋਂ ਬਾਅਦ ਅੰਬ ਦੀ ਗਿੜਕ ਜਿਹੜਾ ਉਹ ਕੂੜੇ ਦੇ ਵਿੱਚ ਨਾ ਸੁੱਟੇ ਜੀ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਇੱਕ ਨਵੀਂ ਵੀਡੀਓ ਤਦ ਤੱਕ ਲਈ ਸਤਿ ਸ਼੍ਰੀ ਅਕਾਲ।